ਵਾਹਿਗੁਰੂ, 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 ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ ਆਏ ਤੇ ਅੱਜ ਲੰਗਰ
ਮੈਂ ਜਗਦੀਪ ਸਿੰਘ, ਮੈਂ ਯੂਕੇ ਤੋਂ ਆਇਆ ਇੱਥੇ। ਅਸੀਂ ਸਾਰਿਆਂ ਨੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਥੇ ਸਮੂਹ ਲੰਗਰ ਦੀ ਸੇਵਾ ਲਗਾਈ ਹੈ। ਸਾਡੇ ਸਾਥੀਆਂ ਵੱਲੋਂ, ਸਾਡੇ ਪਰਿਵਾਰ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਮਹਾਰਾਜ ਦੇ ਜਨਮ ਦਿਹਾੜੇ ਤੇ ਇੱਦਾਂ ਹੀ ਸੇਵਾ ਨਿਭਾਵਾਂਗੇ।
ਬਾਹਰਲੇ ਮੁਲਕਾਂ ਤੋਂ, ਵਿਦੇਸ਼ਾਂ ਤੋਂ ਵੀ ਆ ਕੇ ਆਪ ਜੀ ਅੱਜ ਵੀ ਜਿਹੜੇ ਆ ਗੁਰੂਆਂ ਪੀਰ ਪੈਗੰਬਰਾਂ ਦੀਆਂ ਧਰਤੀ ਜਾਂ ਉਹਨਾਂ ਦੀਆਂ ਯਾਦਾਂ ਨੂੰ, ਪ੍ਰਕਾਸ਼ ਪੁਰਬਾਂ ਨੂੰ ਜਿਹੜਾ ਯਾਦ ਕਰਦੇ।
ਦੇਸ਼ਾਂ ਵਿਦੇਸ਼ਾਂ ਸਾਰੀਆਂ ਸਾਧ ਸੰਗਤਾਂ ਉੱਥੇ ਸਾਰੀਆਂ ਮਹਾਰਾਜ ਦੇ ਉਹ ਯਾਦ ਕਰਦੀਆਂ ਨੇ। ਉੱਥੇ ਸਮੂਹ ਸੰਗਤ ਸੇਵਾ, ਨਗਰ ਕੀਰਤਨ ਸਭ ਕੁਝ ਉੱਥੇ ਸੇਮ ਇੱਦਾਂ ਹੀ ਸਾਰੇ ਉੱਥੇ ਗੁਰੂ ਮਹਾਰਾਜ ਦੇ ਸਮਰਪਿਤ ਹੁੰਦੇ ਨੇ, ਸੇਵਾ ਕਰਦੇ ਨੇ। ਦੇਸ਼ਾਂ ਵਿਦੇਸ਼ਾਂ ਸਾਰੀ ਸਮੂਹ ਸਾਧ ਸੰਗਤਾਂ ਨੂੰ ਆਉਣ ਵਾਲੇ ਅਗਾਂਹ ਜਿਹੜਾ ਨਵਾਂ ਸਾਲ ਆਉਣ ਲੱਗਾ, ਉਹਨਾਂ ਦੀ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਦਿਨ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਹੋਏ ਨੇ ਤੇ ਤੁਹਾਨੂੰ ਪਤਾ ਹੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਵੀ ਆ ਜੀ। ਤੇ ਇੱਥੇ ਮਧੂਬਨ ਸਟੇਟ ਦੇ ਗੇਟ ਦੇ ਬਾਹਰ ਹੀ ਜੀ ਜਿਹਨੇ ਜਿਹਨੇ ਵੀ ਸੇਵਾ ਨਿਭਾਈ ਆ, ਆਪਣੇ ਲੰਗਰ ਦੀ ਸੇਵਾ ਨਿਭਾਈ ਆ, ਉਹਨਾਂ ਦਾ ਮੈਂ ਸਾਰਿਆਂ ਦਾ ਅਸੀਂ ਧੰਨਵਾਦ ਕਰਦਾ ਹਾਂ। ਤੇ ਸਮੂਹ ਸੰਗਤਾਂ ਨੇ ਆਪਣਾ ਲੰਗਰ ਛਕਣ ਦੀ ਵੀ ਸੇਵਾ ਵੀ ਕੀਤੀ ਆ ਤੇ ਇੱਥੇ ਹਰ ਸਾਲ ਇਸੇ ਤਰ੍ਹਾਂ ਇਹ ਲੰਗਰ ਦੀ ਸੇਵਾ ਚੱਲਦੀ ਰਹੇਗੀ ਜੀ। ਤੇ ਆਪ ਵੀ ਵੱਧ ਤੋਂ ਵੱਧ ਇੱਥੇ ਆਓ, ਲੰਗਰ ਦੀ ਸੇਵਾ ਨਿਭਾਓ। ਹਰ ਸਾਲ ਐਸੇ ਦਿਨ ਦਿਹਾੜੇ ਤੇ ਲੰਗਰ ਦੀ ਸੇਵਾ ਲੱਗੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।